ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸੋਨੂ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਮੱਝਾਂ ਤੁਹਾਨੂੰ ਦਿਖਾਉਣੀਆਂ, ਇੱਕ ਬੱਚੇ ਵਾਲੀ ਹੈ ਤੇ ਇੱਕ ਬੱਚੇ ਤੋਂ ਬਿਨਾਂ ਹੈ। ਦੋਵੇਂ ਸੂਈਆਂ ਸਵਾਈਆਂ ਹੈ। ਦੁੱਧ ਦੀ ਆਪਣੀ ਇੱਥੇ ਆ ਕੇ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਤੇ ਬਾਕੀ ਸਾਡੀ ਗੱਲ ਤੇ ਵੀ ਜ਼ਰੂਰ ਗੌਰ ਕਰਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ।
ਚਲੋ ਵਧੀਆ ਚੀਜ਼ ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ,
ਹਾਂਜੀ, ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
9816965751।
ਠੀਕ ਹੈ। ਤੇ ਅੱਜ ਦੋ ਹੀ ਆ ਫਿਰ?
ਹਾਂਜੀ, ਦੋ ਹੀ ਆ।
ਪਹਿਲਾਂ ਕਿਹੜੀ ਵਿਖਾ ਦਈਏ ਫਿਰ?
ਪਹਿਲੋਂ ਇਹੋ ਕਰ ਲਓ।
ਠੀਕ ਹੈ। ਇਹ ਬੱਚੇ ਵਾਲੀ ਕਿ ਬੱਚੇ ਤੋਂ ਬਿਨਾਂ ਜੀ?
ਇਹਦਾ ਕੱਟਾ ਆ ਜੀ, ਸੂਈ ਨੂੰ ਲਾ ਲਓ ਕੋਈ ਮਹੀਨਾ ਲਾ ਲੇ, ਕੋਈ ਡੇਢ ਲਾ ਲੇ, ਕੋਈ ਦੋ ਲਾ ਲੇ ਸਾਡੀ ਨੂੰ ਭਾਵੇਂ।
ਅੱਛਾ, ਇਹ ਇਹਦਾ ਆ ਤੁਹਾਡੇ ਸਾਹਮਣੇ ਜੋ ਆਪਣੀ ਸਮਝਣਾ ਕਿ ਲਾ ਲੈ।
ਇਹ ਨਾ ਥਾਵੇ ਹੁੰਦੀ ਰੇਤ ਬਾਹਰ ਲਾਉਣ ਨਹੀਂ ਲੱਥਣ ਨਹੀਂ ਡਈ ਆ, ਰੇਤ ਬਾਹਰ ਲੱਥਣ ਡਈ ਲੰਘ ਕੇ ਨਹੀਂ ਮਿਸਤਰੀ ਦਾ ਹੈ ਨਾ।
ਹਾਂਜੀ ਹਾਂਜੀ
ਇਹ ਕੱਲ ਜਿਹੜਾ ਘੋੜਾ ਰੇਤ ਲਾਉਣ ਦੇ ਕੁੜੀ ਆ ਉੱਥੇ, ਇਹ ਕੁੜੀ ਕੱਲ ਡਰ ਗਈ ਆ, ਕੋਈ ਛੁੱਟ ਗਈ।
ਹਾਂਜੀ
ਇਹ ਨਾ ਬੱਚੇ ਦੇ ਉਹਨਾਂ ਕੋਲ ਚੰਗੀ ਭਲੀ ਮੈਂ ਦੋ ਡੰਗ ਚੋ ਕੇ ਲਈ ਆ।
ਹਾਂਜੀ।
ਮੇਰੇ ਕੋਲ ਆਣ ਕੇ ਨੇ ਕੱਲ ਵੀ ਨਹੀਂ ਬੱਚਾ ਪੈਣ ਦਿੱਤਾ ਨਾ ਸਵੇਰੇ ਹੀ, ਤੇ ਮੈਂ ਆਪਾਂ ਟੀਕਾ ਲਾਇਆ ਨੀ ਰਾਤੀ। ਆਪਾਂ ਗਲਤ ਕੰਮ ਨਹੀਂ ਕਰਨਾ, ਕਿਸੇ ਕੋਲ ਨਾ ਪਵੇ ਮੁੜ ਕੇ ਆਖੇ ਕੋਈ।
ਅੱਛਾ। ਹਾਂਜੀ ਹਾਂਜੀ।
ਟੀਕਾ ਲਾ ਕੇ ਮਿਲੀ ਭਾਵੇਂ ਮਿਲ ਪਏ ਤੇ ਭਾਵੇਂ ਹੁਣ ਮਿਲ ਕੱਟੇ ਦੀ ਮਿਲੀ ਪਵੇ ਸ਼ਾਇਦ।
ਅੱਛਾ
ਸਾਡੇ ਕੋਲ ਟੀਕਾ ਲਾ ਕੇ ਮਿਲੀ ਰਾਤੀ। ਡਰ ਗਈ ਕੱਲ ਨਾ, ਘੋੜਾ ਸੀ ਤੇ ਕੁੜੀ ਇਹ ਡਰ ਕੇ ਛੁੱਟ ਗਈ ਤੇ ਮੁੜ ਕੇ ਭੱਜ ਭੁੱਜ ਕੇ ਫੜੀ ਇਹਨੂੰ ਕੁੜੀ ਨੂੰ ਕੱਲ।
ਅੱਛਾ।
ਹਾਂ, ਉਹਨਾਂ ਘਰੇ ਬੱਚੇ ਚੋ ਕੇ ਤੇ ਦੋ ਡੰਗ।
ਠੀਕ ਹੈ। ਤੇ ਉਹਨਾਂ ਘਰੇ ਬੱਚੇ ਤੇ ਚੋਈ ਦੋ।
ਹਾਂ, ਬੱਚਾ ਡਿੰਗਦੀ ਆ, ਵੇਖੋ ਇਹਨੂੰ ਖੋਲਦੇ ਨਾ, ਬੱਚੇ ਨੂੰ ਡਿੰਗਦੀ ਆ ਬਾਹਰ ਜਾਂ ਆਪਣੀ ਹੱਥ ਨੂੰ ਕੀ ਹੋ ਗਿਆ ਕੁੜੀ ਨੂੰ ਸਮਝ ਲੱਗੀ ਉਹ।
ਠੀਕ ਹੈ।
ਹਾਂ, ਉਹਦੇ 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 ਉਹਦੇ
ਹੁਣ ਆਹ ਦੇਖੋ, ਬੱਚਾ ਜਿਹੜਾ ਬਾਹਰ ਲੈ ਗਏ ਆ ਤੇ ਪੂਰਾ ਦੈਵ ਵੀ ਤੜਫਣ।
ਹਾਂ, ਉਹਦਾ ਕੰਮ ਜਿੱਦਾਂ ਡਰਦੀ ਗਈ ਆ, ਭਾਵੇਂ ਉਹ ਸ਼ਾਇਦ ਮੇਰੀ ਪਤਾ ਨਾ ਫੜੋ ਫੜੋ।
ਬੱਚਾ ਉਹ ਲੈ ਗਏ ਬਾਹਰ।
ਸਾਡੇ ਕੋਲ ਕੁੜੀ ਡਰ ਗਈ ਕਰਦੀ ਏ।
ਠੀਕ ਹੈ।
ਹਾਂ, ਏਦਾਂ ਏਦਾਂ ਮਾੜਾ ਜਿਹਾ ਕੀਤਾ ਜੇ ਨੇ।
ਅੱਛਾ।
ਹਾਂ, ਡਰ ਗਈ ਕੱਲ ਦੀ ਨਾ, ਇਹ ਡਰ ਗਈ ਜੇ।
ਠੀਕ ਹੈ।
ਬੱਚੇ ਤੋਂ ਬਿਨਾਂ ਨਹੀਂ ਭਰੀ ਦੀ। ਇੱਕ ਮਿੰਟ ਆ ਵੇਖੋ, ਦੇਖੋ ਉਹ।
ਪਰ ਬੱਚੇ ਨੂੰ ਡਿੰਗੀ ਵੀ ਜਾਂਦੀ ਆ ਤੇ।
ਹਾਂ, ਹਾਂਜੀ, ਇੱਥੇ ਫੜ।
ਠੀਕ, ਚਲੋ ਬੰਨੋ ਫਿਰ ਇਹਨੂੰ।
ਹਾਂ,
ਧਿਆਨ ਇਹਦਾ ਬੱਚੇ ਵੱਲ ਹੀ ਆ।
ਹਾਂਜੀ,
ਤੇ ਹੁਣ ਦੁੱਧ ਕਿੰਨਾ ਜੀ?
ਦੁੱਧ ਇੱਕ ਭਾਈ 7 8 ਕਿਲੋ ਦੇ ਲੱਗ ਜਗੇ ਸੀ। ਹੁਣ ਦੁੱਧ 7 ਤੋਂ ਮਾਸਾ ਘੱਟ ਸਕਦਾ, ਦੱਸਾਂ ਕਿਉਂ?
ਅੱਛਾ।
ਹੁਣ ਸਵੇਰੇ ਵੀ ਟੀਕਾ ਲਵਾਇਆ ਇਹਨੇ, ਰਾਤੀ ਵੀ ਟੀਕਾ ਮਿਲੀ।
ਹਾਂਜੀ।
ਬੱਚੇ ਦਾ ਕਰਦੀ ਆ, ਪਰ ਹੁਣ ਪਤਾ ਨਹੀਂ ਜਾਂ ਉੱਪਰ ਇਹ ਕਰਕੇ ਸਾਡੇ ਕੋਈ ਡਰ ਡੁਰ ਗਈ, ਸਮਝ ਲੱਗੀ ਕੀ ਆ।
ਠੀਕ ਹੈ। ਇਹ ਆ ਵੀ ਜਿੱਥੇ ਇੱਕ ਵਾਰੀ ਦਿਲ ਆ ਜਾਊਗੀ ਤੇ ਫਿਰ ਸੈੱਟ ਹੋ ਜਾਊਗੀ, ਹਨਾ?
ਹਾਂ, ਦਿਲ ਲਾ ਜੂਗੀ। ਹਾਂਜੀ, ਬੱਚਾ ਹੁਣੇ ਇਹਨੂੰ ਬਾਹਰ ਨੂੰ ਬੱਚਾ ਖੜਾ ਵੇ, ਹੁਣੇ ਬੱਚਾ ਇਹਨੂੰ ਕਹਿ ਮਾੜੇ ਤੋਰੀ ਇਹਨੂੰ ਬੱਚਾ ਆਵੇ, ਹੁਣੇ ਕੱਢਦੇ ਬੱਚੇ ਦੇ ਮਗਰ ਮਗਰ ਜਾਊਗੀ।
ਤੋਰੋ ਫਿਰ ਇਹਨੂੰ ਇੱਕ।
ਤੋਰ ਦੇ ਮਾੜੀ ਲੈ ਲੈ ਬਾਹਰ ਇਹਨੂੰ। ਆ ਵੇਖੋ, ਇਹ ਨੀ ਬੱਚੇ ਨੂੰ ਉਹ ਹੋ ਗਈ ਆ ਉਹਦੇ।
ਨਾ ਦੇਖ ਸਕਦੇ, ਜਾਂਦੀ ਬੱਚੇ ਵੱਲ ਹੀ ਆਪੇ।
ਹਾਂ, ਬੱਚੇ ਦੇ ਮਗਰ ਜਾਂਦੀ ਉਹ ਤੋਂ। ਇਹ ਡਰ ਗਈ ਕੱਲ ਦੀ।
ਬੰਦੇ ਦੇ।
ਰੋਕ ਦਿਓ ਇੱਥੇ ਇੱਕ ਮਿੰਟ।
ਉਹ ਵੀ ਦੱਸਿਆ ਵੀਰ ਜੀ ਚੰਗਾ ਹੁੰਦਾ ਵਾ, ਕੋਈ ਵੀਰ ਜਾ ਕੇ ਛੱਡੇ ਕਿ ਬਾਈ ਜਾਂ ਮਿਲੇ ਨਾ ਦਿਹਾੜੀ, ਤੇ ਫਿਰ ਬੰਦਾ ਨਾ ਚੰਗਾ ਨਹੀਂ ਲੱਗਦਾ, ਮੁੜ ਕੇ ਸਾਨੂੰ ਕੋਈ ਭਾਜੀ ਇਹ ਮਿਲਦੀ ਨਹੀਂ ਜੇ।
ਹਾਂਜੀ ਹਾਂਜੀ।
ਅਸੀਂ ਦੱਸ ਕੇ ਨਹੀਂ ਕੋਈ ਖੜੇ ਮੇਰਾ ਵੀਰ ਭਾਵੇਂ ਕੋਈ ਨਾ ਖੜੇ, ਸਿੱਧੀਆਂ ਗੱਲਾਂ ਜੀ।
ਨਹੀਂ, ਸਹੀ ਗੱਲ ਆ, ਸਾਰੀ ਗੱਲ ਦੱਸ ਕੇ ਦੇਣੀ ਚਾਹੀਦੀ ਹੈ। ਤੇ ਥਣ ਵੀ ਇਹਦੇ ਦੇਖ ਸਕਦੇ ਆਪਾਂ ਲਾਗੇ ਤੋਂ।
ਹਾਂ, ਠੀਕ ਹੈ ਨਾ ਭਾਜੀ ਗੱਲ ਵੀ ਖੜੇ ਭਾਵੇਂ ਨਾ ਖੜੇ, ਸਾਡੇ ਕੋਲ ਵੱਲੋਂ ਸਾਹਮਣੇ ਰੇਤ ਬਾਹਰ ਲੱਥਣ ਡਈ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਜਿਹੜਾ ਘੋੜਾ ਆਇਆ ਕੱਲ ਡਰ ਗਈ, ਕੱਲ ਦੀ ਛੁੱਟ ਕੇ ਮੁੜ ਕੇ ਫੜੀ ਨਹੀਂ ਗਈ ਗੱਲ।
ਠੀਕ ਹੈ ਜੀ।
ਹਾਂ,
ਤੇ ਬਾਕੀ ਉਸ ਤਰ੍ਹਾਂ ਪਿੱਠ ਪੁੜੇ ਤੋਂ ਇੱਕ ਵਾਰੀ ਦੇਖ ਸਕਦੇ ਜੀ,
ਬੱਚੇ ਤੋਂ ਬਿਨਾਂ ਨਹੀਂ, ਬੱਚੇ ਦਾ ਬੜਾ ਕਰਦੀ ਆ।
ਬੱਚੇ ਨੂੰ ਚੱਟਦੀ ਵੀ ਆ ਉਸ ਤਰ੍ਹਾਂ।
ਹਾਂ, ਆ ਜਾ। ਉਹ ਡਰ ਗਈ ਆ, ਉਹਨਾਂ ਘਰ ਦੋ ਡੰਗ ਚੋਈ ਐ, ਵਧੀਆ ਮਿਲੀ ਬੱਚੇ ਦੇ।
ਹਾਂ, ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਬਾਕੀ ਉਸ ਤਰ੍ਹਾਂ ਇਹ ਆ ਵੀ ਚਲੋ ਪਿੱਠ ਪੁੜੇ ਤੋਂ ਚੰਗੀ ਆ।
ਹਾਂ, ਮੁੜ ਕੇ ਵੀਰ ਜੀ ਕਿਸੇ ਦੇ ਘਰ ਜਾ ਕੇ ਬੱਚਾ ਲੱਤ ਮਾਰੇ, ਕੋਈ ਆਖੇ ਵੀ ਤੂੰ ਦੱਸਿਆ ਨਹੀਂ ਆ। ਸਾਡੇ ਕੋਲ ਟੀਕਾ ਲਵਾਇਆ ਜਾਂ ਆਪਾਂ ਸਿੱਧੀਆਂ ਗੱਲਾਂ ਦੱਸ ਕੇ ਦੇਣੀ ਆ ਕਿ ਹਾਂ, ਪਰ ਬੱਚੇ ਦੇ ਮਿਲਣਾ ਹੀ ਮਿਲਣਾ, ਹੁਣ ਅੱਜ ਨਾ ਮੈਨੂੰ ਸਵੇਰੇ ਮਿਲ ਪੂਗੀ।
ਹਾਂਜੀ ਹਾਂਜੀ। ਠੀਕ ਆ। ਹਾਂਜੀ। ਤੇ ਕਿੰਨਾ ਫਿਰ ਰੱਖਣਾ ਇਹਦਾ ਮੁੱਲ?
ਦੇ ਦਈਏ 55 ਦੀ
ਕਰ ਦੋ ਕੋਈ ਛੋਟ ਛਾਟ।
ਭਾਜੀ, ਹਾਂ ਨਾ 53,000 ਦੀ ਮੱਝ ਦਵਾਂਗੇ।
ਅੱਛਾ।
ਸਾਡੇ ਕੋਲ ਟੀਕਾ ਲਵਾਇਆ, ਆਪਾਂ ਬਾਰ ਬਾਰ ਇੱਕੋ ਗੱਲ ਕਹਿੰਦੇ ਜੀ।
ਠੀਕ ਆ।
ਹਾਂ, ਟੀਕਾ ਲਾ ਕੇ ਕੜੀ ਭਾੜਾ ਬਾਤ ਮਿਲ ਪਈ ਸਾਡੇ ਕੋਲ ਤਾਂ।
ਠੀਕ ਹੈ ਜੀ। ਤੇ ਹੁਣ ਆਹ ਜਿਹੜੀ ਮੱਝ ਜੀ?
ਇਹਨੂੰ ਭਾਈ 35 ਦਿਨ ਬਣੀ ਨੂੰ ਹੋਏ ਜੇ।
ਅੱਛਾ।
ਚੈੱਕ ਉਹਦਾ ਮੈਂ ਕਰਾਈ ਡਾਕਟਰ ਹਰ ਕੋਲ ਕਰਾ ਲਈ ਦੀ ਆ, ਤੇ ਪਰ ਇਹ ਸ਼ੱਕ ਦੇ ਵਿੱਚ ਹੈਗੀ ਜੇ, ਮੈਂ ਗਰੰਟੀ ਨਹੀਂ ਕੋਈ ਦਿੰਦਾ ਜੀ।
ਅੱਛਾ। ਚੈੱਕ ਪਾਸ ਪੂਰੀ ਨਹੀਂ ਹੈਗੀ।
ਪੂਰੀ ਨਹੀਂ ਹੈ। 35 ਦਿਨ ਘਰ ਵਾਲੇ ਵੀ ਇੰਨੇ ਦਿਨ ਕਹੀ ਸੀ, ਪਰ ਡਾਕਟਰ ਨਾਲ ਜੇ ਕੋਈ 10 ਦਿਨ ਖਲੋ ਕੇ ਸਾਂਭ ਲਾਂਗੇ ਫਿਰ ਤੇ ਚੈੱਕ ਹੋ ਜੂਗੀ, ਪਰ ਇਹ 35 ਦੀ ਮੈਂ ਗਰੰਟੀ ਨਹੀਂ ਦਿੰਦਾ।
ਅੱਛਾ।
ਟੀਕਾ ਮੈਂ ਠੰਡਾ ਉਹਦਾ ਲਵਾਤਾ ਇਹਨੂੰ ਵੀ।
ਮਤਲਬ ਟੀਕਾ ਭਰਿਆ ਵਾ ਇਹਨੂੰ ਹਨਾ।
ਅੱਗੇ ਵੀ ਆਪਾਂ ਦੋ ਤਿੰਨ ਘੱਲੀਆਂ ਨੇ ਇਦਾਂ ਤੁਹਾਡੇ ਸਾਹਮਣੇ, ਉਹ ਨਿਕਲ ਗਈਆਂ ਗੱਬਣਾ ਬੰਦਿਆਂ ਕੱਲ ਪਰਸੋਂ ਫੋਨ ਕੀਤੇ।
ਹਾਂਜੀ ਹਾਂਜੀ। ਬੜੇ ਕਾਫੀ ਵੀਰਾਂ ਦੀਆਂ ਨਿਕਲਦੀਆਂ ਵਾ ਇਦਾਂ।
ਹਾਂ, ਉਹਨਾਂ ਮੈਨੂੰ ਫੋਨ ਵੀ ਕੀਤਾ ਕੱਲ।
ਹਾਂਜੀ ਹਾਂਜੀ।
ਇੱਕ ਆਪਾਂ ਉਹਦੇ ਇੱਥੇ ਸਹੀਤਿਆਂ ਨੇ ਚੈੱਕ ਕੀਤੀ ਸੀ, ਜਿਹਦੇ ਬਾਅਦ ਕੱਟੀ ਸੀ, ਉਹ ਵੀ ਗੱਭਣ ਨਿਕਲ ਆਈ ਹੈ।
ਹਾਂਜੀ ਹਾਂਜੀ। ਠੀਕ ਆ।
ਹਾਂ, ਦੁੱਧ ਕੋਈ 6 ਕਿਲੋ ਦਾ ਲਿਆ, ਆਪਾਂ 6 ਹੀ ਲਾਈਏ।
ਤੇ ਇਹਦੇ ਕੋਲ ਦੁੱਧ ਕਿੰਨਾ ਜੀ ਹੁਣ? ਤੋਰੋ ਫਿਰ ਇੱਕ ਵਾਰੀ।
ਹਾਂ
6 ਕਿਲੋ ਦੁੱਧ ਜਿਹੜਾ ਹੁਣ ਕਹਿੰਦੇ ਵੀ ਹੈਗਾ ਇਹਦੇ ਕੋਲ। ਇਹ ਆ ਵੀ ਸਾਂਭੀ ਸੁੰਭੀ ਥੋੜੀ ਘੱਟ ਆ, ਤੇ ਜੇ ਕੋਈ ਸਾਂਭ ਸੁੰਭ ਵੀਰ ਕੋਈ ਲਊਗਾ ਤੇ ਨਾਲੇ ਰਾਜੀ ਵੀ ਹੋ ਜਾਊਗੀ
ਹਾਂ, ਝੋਟੀ ਸੋਹਣੀ ਹੈ। ਬਾਕੀ ਆਪਾਂ ਗਰੰਟੀ ਨਹੀਂ ਭਾਈ ਕੋਈ ਦਿੰਦੇ।
ਤੇ ਦੁੱਧੋਂ ਵੀ ਹੋ ਸਕਦਾ ਵਾਜੇ।
ਫੜ ਤੋਂ ਵੇਖੋ ਕਿੱਦਾਂ ਲਗਾ ਜੇ। ਚੱਲ ਹਾਂ, ਸਾਈਡ ਤੇ ਆ, ਆ ਲਓ ਹੁਣ ਮਾਰੋ।
ਥਣ ਵੀ ਦੇਖ ਸਕਦੇ ਜੀ
ਇਹ ਵੀ ਇਹ ਮਿਲਦੀ ਹੈ ਪਹਾੜੀ ਇਦਾਂ ਹੀ ਬਹਿ ਕੇ, ਬਸ ਪਹਾੜਾ ਪਾ ਦੋ ਮਾੜਾ ਬਹਿ ਥੱਲੇ।
ਠੀਕ ਹੈ, ਪਹਾੜੇ ਤੇ ਆ।
ਹਾਂ, ਪਰ ਹੁਣ ਕਿਸੇ ਕੋਲ ਟੀਕਾ ਲਵਾ ਦੀ ਉੱਪਰ ਥਾਂ ਜਾ ਕੇ।
ਤੇ ਇਹਦਾ ਫਿਰ ਮੁੱਲ?
ਇਹ ਭਾਈ ਹਾਂ ਨਾ ਦਵਾਂਗੇ 46,000 ਦੀ।
ਅੱਛਾ, 46,000 ਦੀ।
ਹਾਂ,
ਬਾਕੀ ਮੌਕੇ ਤੇ ਥੋੜੀ ਬਹੁਤੀ ਇੱਧਰ ਉੱਧਰ।
ਕੋਈ ਇਹ ਚੋਂ ਭਾਈ 2-400 ਦਾ ਮਾਤਾ ਨਾਲ ਤੁਹਾਨੂੰ ਪਤਾ ਛੋਟੇ ਛੋਟੇ ਮੁੱਲ ਕੀਤੇ, ਕਿੰਨੇ ਕੁ ਮੁੱਲ ਆ।
ਹਾਂਜੀ ਹਾਂਜੀ।
ਹਾਂਜੀ, ਹੋਰ ਬਸ ਭਾਈ ਬਹੁਤ ਮਿਹਰਬਾਨੀ।
ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਫਿਰ?
ਆਪਣੀ ਚੋਚ ਵਾ ਖੜਨਾ, ਦੋ ਡੰਗ ਚੋਣ ਮੈਂ ਤਿੰਨ ਡੰਗ, ਉਹ ਵਾਲੀ ਬੱਚੇ ਤੋਂ ਬਿਨਾਂ ਆਪਾਂ ਕਿਹਾ ਬੱਚੇ ਦੇ ਨਹੀਂ ਮਿਲਦੀ ਇਹ।
ਹਾਂਜੀ। ਠੀਕ ਹੈ ਜੀ।
ਹਾਂ।
ਤੇ ਬਾਕੀ ਚਲੋ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।